कहाँ से जाए अंदर, ये बताओ। मैंने तो पूछा।
लड़ो मत बिल्कुल भी। ए लेडी कांस्टेबल बुलाओ।
ਆ ਦੇਖ ਲਓ, ਇਹਨਾਂ ਨੂੰ ਪੁੱਛਿਆ ਅੰਦਰ ਕਿੱਧਰੋਂ ਜਾਈਏ, ਕਿ ਲੜੋ ਮਤ। ਦੱਸ ਕੀ ਕਹਤਾ ਤੁਹਾਨੂੰ ਇਹੋ ਜਿਹਾ? ਮੈਂ ਮੇਰੇ ਕੋਲ ਆਈਡੀ ਕਾਰਡ ਹੈਗਾ ਸਰ, ਮੈਂ ਇੱਥੇ ਐਮਏ ਇੰਗਲਿਸ਼ ਦੀ ਸਟੂਡੈਂਟ ਆ, ਮੇਰੇ ਕੋਲ I card ਵੀ ਹੈਗਾ। ਮੈਂ ਕਿਹਾ ਅੰਦਰ ਕਿੱਥੋਂ ਦੀ ਜਾਈਏ, ਅੱਗੇ ਲੜੋ ਮਤ। ਆ ਕੀ ਗੱਲ ਬਣਦੀ ਤੁਹਾਡੀ, ਲੜੋ ਮਤ? ਲੜਨਾ ਤਾਂ ਮੈਮ ਤੁਹਾਨੂੰ ਦੱਸ ਦਾਂਗੇ, ਸਾਡੀ ਆਉਣ ਦੋ ਸਹੀ ਪੰਜਾਬ ਤੋਂ ਚੜ੍ਹ ਕੇ ਮੈਮ, ਕਿਸੇ ਦਿਨ ਲੜਨ ਦਾ ਦੱਸ ਦਾਂਗੇ ਤੁਹਾਨੂੰ ਸਮਾਰ ਕੇ, ਇਹੋ ਜਿਹੀ ਗੱਲ ਨਹੀਂ ਹੈਗੀ। ਇਹਨਾਂ ਤੋਂ ਐਂ ਪੁੱਛੋ ਵੀ ਅੰਦਰ ਕਿੱਧਰ ਦੀ ਜਾਈਏ ਫਿਰ। ਅਸੀਂ ਅਸੀਂ ਮੋਰਚੇ ਵਾਸਤੇ ਆਏ ਹਾਂ। ਉਹ ਯੂਨੀਵਰਸਿਟੀ ਪੰਜਾਬ ਦੀ ਹੈ, ਠੀਕ ਹੈ। ਇਹ ਸੰਤਾਲੀ ਸਮੇਂ ਪਹਿਲਾਂ ਲਾਹੌਰ 'ਚ ਹੁੰਦੀ ਸੀ, ਸੰਤਾਲੀ ਤੋਂ ਪਹਿਲਾਂ, ਉਸ ਤੋਂ ਬਾਅਦ ਆਪਾਂ ਇੱਥੇ ਬਣਾਈ ਹੈ। ਇਹ ਪੰਜਾਬੀਆਂ ਨੇ ਬਣਾਈ ਹੈ, ਪੰਜਾਬੀਆਂ ਨੇ ਬਹਾਲ ਕੀਤੀ ਹੈ ਯੂਨੀਵਰਸਿਟੀ। ਤੁਸੀਂ ਜਿੰਨੀਆਂ ਹੋਰ ਸੈਂਟਰਲਾਈਜ਼ ਹੋਈਆਂ ਯੂਨੀਵਰਸਿਟੀਆਂ, ਸਾਰੀਆਂ ਯੂਨੀਵਰਸਿਟੀਆਂ ਦਾ ਜਾ ਕੇ ਤੁਸੀਂ ਹਾਲ ਦੇਖ ਲਓ। ਬਠਿੰਡੇ ਵਾਲੀ ਯੂਨੀਵਰਸਿਟੀ ਦਾ ਦੇਖ ਲਓ, ਉੱਥੇ ਜੀ ਡੱਕਾ ਨਹੀਂ ਬਣਿਆ। ਕੁੜੀਆਂ ਦੇ ਹੋਸਟਲਾਂ ਦੀਆਂ ਬਾਥਰੂਮਾਂ ਦੀਆਂ ਛੱਤਾਂ ਡਿੱਗੀਆਂ ਪਈਆਂ ਨੇ, ਠੀਕ ਹੈ। ਉਹ ਬੱਚੇ ਐਂ ਕੱਟ ਰਹੇ ਨੇ ਜਿਵੇਂ ਤਿਵੇਂ। ਹੁਣ ਬੰਦਾ ਸੈਂਟਰਲ ਯੂਨੀਵਰਸਿਟੀ ਦੇ ਨਾਮ ਤੇ ਆ ਜਾਂਦਾ ਵੀ ਵਧੀਆ ਹੋਣੀ ਹੈ ਨਾ, ਪਰ ਉੱਥੇ ਡੱਕਾ ਵੀ ਨਹੀਂ ਹੈਗਾ ਦੇਖਣ ਨੂੰ। ਦੋ ਬਲਾਕ ਨੇ ਯੂਨੀਵਰਸਿਟੀ ਦੇ ਨਾਮ ਤੇ ਜਿੱਥੇ ਬੱਚੇ ਪੜ੍ਹਦੇ ਨੇ, ਬਸ ਹੋਰ ਕੁਛ ਨਹੀਂ। ਆਹ ਐਡੀ ਯੂਨੀਵਰਸਿਟੀ ਖੜੀ ਏ, ਕੱਲ੍ਹ ਨੂੰ ਇਹਨੂੰ ਤੁਸੀਂ ਸੈਂਟਰਲਾਈਜ਼ ਕਰ ਦੋਗੇ, ਇੱਥੇ ਤੁਸੀਂ ਦੇਖ ਲਿਓ, ਇੱਥੇ ਬੀਜੇਪੀ ਦਾ ਰਾਜ ਆ ਜਾਣਾ, ਏਬੀਵੀਪੀ ਆਈ ਚੁੱਕੀ ਆ, ਠੀਕ ਹੈ, ਫਿਰ ਆਰਐਸਐਸ ਆਏਗੀ, ਹੋਰ ਕੁਛ ਨਹੀਂ ਆ। ਇਹਨਾਂ ਨੇ ਬਸ ਗੁੰਡਾਗਰਦੀ ਸਾਰੇ ਕਿਤੇ ਲਾਗੂ ਕਰਨੀ ਆ, ਇਹਨਾਂ ਨੇ ਪੰਜਾਬੀ ਖਤਮ।
ਤੁਸੀਂ ਸੈਂਟਰਲਾਈਜ਼ ਯੂਨੀਵਰਸਿਟੀ ਦੀ ਗੱਲ ਕੀਤੀ ਹੈ, ਪੰਜਾਬ ਸਰਕਾਰ ਕਿੰਨਾ ਕੁ ਦਾਅਵਾ ਪੇਸ਼ ਕਰ ਰਹੀ ਹੈ, ਕਿੰਨੇ ਕੁ ਬੰਦੇ ਤੁਹਾਨੂੰ ਦੇਖ ਰਹੇ ਨੇ?
ਪੰਜਾਬ ਸਰਕਾਰ ਨੇ ਤਾਂ ਜੀ ਪਹਿਲਾਂ ਦੇਖੋ, ਅੱਜ ਤੋਂ ਦੋ ਸਾਲ ਪਹਿਲਾਂ ਅਸੀਂ ਮੋਹਾਲੀ ਗਏ ਸੀ ਬਾਰਡਰ ਤੇ ਧਰਨੇ ਵਾਸਤੇ, ਠੀਕ ਆ, ਉੱਥੇ ਵੀ ਮੋਰਚਾ ਸੀ। ਇਹਨਾਂ ਨੇ ਕੀ ਕੀਤਾ ਮੋਰਚੇ ਤੇ ਜਵਾਕਾਂ ਨਾਲ, ਉੱਥੇ ਵੀ ਇਹਨਾਂ ਨੇ ਆਹੀ ਗੁੰਡਾਗਰਦੀ ਕੀਤੀ, ਬੈਰੀਗੇਡ ਲਾ ਲਏ, ਠੀਕ ਆ। ਬੈਰੀਗੇਡ ਤੋਂ ਬਾਅਦ ਉੱਥੇ ਪਹਿਲਾਂ ਤਾਂ ਇਹਨਾਂ ਨੇ ਲਾਠੀ ਚਾਰਜ ਕੀਤਾ, ਫਿਰ ਅੱਗੇ ਚੰਡੀਗੜ੍ਹ ਬਾਰਡਰ ਤੱਕ ਪਹੁੰਚਣ ਨਹੀਂ ਦਿੱਤਾ। ਪਿੱਛੇ ਕਹਿੰਦੇ ਸਾਡੇ ਨਾਲ ਮੀਟਿੰਗ ਕਰ ਲਓ। ਭਗਵੰਤ ਮਾਨ ਦੀ ਸਰਕਾਰ ਦਾ ਇਹ ਸੀ, ਉਹਨਾਂ ਨੇ ਤਾਂ ਢਾਈ ਸੌ ਕਰੋੜ ਚ, ਆ ਢਾਈ ਸੌ ਵੀ ਨਹੀਂ, ਢਾਈ ਕਰੋੜ ਚ ਵੇਚਤੀ ਸੀ, ਠੀਕ ਹੈ, ਯੂਨੀਵਰਸਿਟੀ।
ਪਰ ਹੁਣ ਤਾਂ ਕਹਿ ਰਹੇ ਆ ਕਿ ਅਸੀਂ ਹਿੱਕ ਡਾਹ ਕੇ ਖੜੇ, ਯੂਨੀਵਰਸਿਟੀ ਜਾਣ ਨਹੀਂ ਦਿਆਂਗੇ।
ਇਹ ਜਿਹੜੇ ਹਿੱਕ ਡਾਹ ਕੇ ਖੜੇ ਨੇ, ਦਿਖਾ ਦਿਓ ਜੀ ਸਾਨੂੰ ਜਿੱਥੇ ਖੜੇ ਨੇ। ਇੱਥੇ ਤੁਸੀਂ ਅੰਦਰ ਚੱਲ ਜਾਓ ਮੋਰਚੇ 'ਚ, ਸਟੂਡੈਂਟ ਹੀ ਬੈਠੇ ਨੇ ਸਾਰੇ, ਹੋਰ ਸਿੰਗਰ ਵੀ ਇੱਥੇ ਕਾਫੀ ਆ ਚੁੱਕੇ ਨੇ, ਠੀਕ ਹੈ, ਨਾਲ ਖੜਨ ਵਾਲੇ। ਜਿਹੜੇ ਨਾਲ ਖੜਨਾ ਹੁੰਦਾ ਆ ਕੇ ਨਾਲ ਖੜਦਾ। ਜਿਹੜੇ ਇਹਨਾਂ ਨੇ ਬਸ ਇੱਥੇ ਆਏ ਸੀ ਪਰਸੋਂ ਕੇ ਚੌਥੇ, ਇੱਥੇ ਇੱਕ ਲੀਡਰ ਆਏ ਸੀ, ਉਹਨਾਂ ਨੂੰ ਬੱਚਿਆਂ ਨੇ ਸਵਾਲ ਕੀਤਾ ਵੀ ਤੁਸੀਂ ਪਹਿਲਾਂ ਢਾਈ ਕਰੋੜ 'ਚ ਕਿਉਂ ਵੇਚੀ ਯੂਨੀਵਰਸਿਟੀ, ਠੀਕ ਹੈ। ਤੇ ਉਹਨਾਂ ਨੇ ਜ਼ਿਆਦਾ ਪੁੱਛਿਆ ਬੱਚਿਆਂ ਨੇ, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ, ਗੱਡੀ 'ਚ ਬਹਿ ਕੇ ਭੱਜ ਗਏ। ਤੁਸੀਂ ਨਾਲ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਬੈਠੇ ਨੇ, ਬੈਠੇ ਦਿਖਾ ਦਿਓ ਕਿੱਥੇ ਬੈਠੇ ਨੇ, ਜਾਂ ਖੜੇ ਦਿਖਾ ਦਿਓ ਕਿੱਥੇ ਖੜੇ ਨੇ। ਇੱਥੇ ਭਗਵੰਤ ਮਾਨ ਦਾ ਫਰਜ਼ ਨਹੀਂ ਸੀ ਬਣਦਾ ਆਉਣ ਦਾ, ਠੀਕ ਹੈ। ਪੰਜਾਬ ਦਾ ਸੀਐਮ ਹੈ ਇਸ ਟਾਈਮ, ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੇ ਹੱਥਾਂ 'ਚੋਂ ਖੋਈ ਜਾ ਰਹੀ ਹੈ, ਉਹਦਾ ਫਰਜ਼ ਨਹੀਂ ਸੀ ਬਣਦਾ ਆਉਣ ਦਾ, ਠੀਕ ਹੈ।
ਪਰ ਮੁੱਖ ਮੰਤਰੀ ਨੇ ਤਾਂ ਕੋਈ ਸੈਨੇਟ ਦੀ ਮੀਟਿੰਗ ਤੱਕ ਨਹੀਂ ਅਟੈਂਡ ਕੀਤੀ ਕਹਿੰਦੇ ਹਨ।
ਹਾਂਜੀ ਬਿਲਕੁਲ ਨਹੀਂ ਕੀਤੀ, ਉਹਨਾਂ ਨੂੰ ਕੋਈ ਫਰਕ ਹੀ ਨਹੀਂ ਨਾ ਪੈਂਦਾ, ਉਹਨਾਂ ਨੇ ਤਾਂ ਵੇਚਣੀ, ਉਹਨਾਂ ਨੇ ਵੇਚਦੀ ਨਹੀਂ।
ਹਾਂ।
ਇਹ ਸਾਰੇ ਦੇਖੋ ਇੱਕੋ ਥਾਲੀ ਦੇ ਚੱਟੇ ਬੱਟੇ ਨੇ, ਹੋਰ ਕੁਛ ਨਹੀਂ।